ਆਪ ਸਰਬ ਸੰਗਤਾਂ ਦਾ ਇੱਥੇ ਪਹੁੰਚਣ ਤੇ ਗੁਰੂ ਘਰ ਦੇ ਪ੍ਰਬੰਧਕ ਸਾਹਿਬਾਨਾਂ ਦੇ ਵੱਲੋਂ, ਗੁਰੂ ਘਰ ਦੇ ਵਜ਼ੀਰ ਬਾਬਾ ਜੀਆਂ ਵੱਲੋਂ ਔਰ ਦਾਸ ਵੱਲੋਂ ਤੇ ਦਾਸ ਦੇ ਜਥੇ ਦੇ ਵੱਲੋਂ ਆਪ ਪੁੱਜੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੀਓ ਆਇਆਂ ਆਖਿਆ ਜਾਂਦਾ। ਬੋਲਦਿਆਂ ਦੌਰਾਨ ਕਈ ਪ੍ਰਕਾਰ ਦੀਆਂ ਗਲਤੀਆਂ ਤਰੁੱਟੀਆਂ ਰਹਿ ਗਈਆਂ ਹੋਣਗੀਆਂ। ਆਪ ਜੀ ਸੰਗਤਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿੰਦ ਹਨ, ਬਖਸ਼ ਲੈਣਾ, ਬਖਸ਼ ਲੈਣਾ, ਭੁੱਲਾਂ ਚੁੱਕਾਂ ਦੀ ਮਾਫੀ। ਦੇਖੋ, ਤੁਸੀਂ ਬਹੁਤ ਪਿਆਰ ਦਾ ਸਬੂਤ ਦਿੱਤਾ ਹੈ। ਮਨ ਕਰਦਾ ਸੀ ਵੀ ਹਾਜ਼ਰੀ ਹੋਰ ਭਰੀਏ, ਪਰ ਸਮਾਂ ਕਾਫੀ ਉੱਚਾ ਹੋ ਗਿਆ। ਕੱਲ੍ਹ ਨੂੰ ਆਪਾਂ ਥੋੜ੍ਹਾ ਜਿਹਾ ਸਵਖਤੇ ਸ਼ੁਰੂ ਕਰਾਂਗੇ, ਟਾਈਮ ਦੇ ਨਾਲ ਦੀਵਾਨ ਦੀ ਆਰੰਭਤਾ ਕਰਾਂਗੇ। ਆਪ ਸੰਗਤਾਂ ਨੂੰ ਬੇਨਤੀ ਹੈ, ਸਮੇਂ ਨਾਲ ਪ੍ਰਸ਼ਾਦਾ ਪਾਣੀ ਛਕ ਕੇ ਸਾਰੀਆਂ ਹੀ ਸੰਗਤਾਂ ਸਾਢੇ ਛੇ ਵਜੇ ਤੋਂ ਗੁਰੂ ਘਰ ਪਹੁੰਚ ਜਿਓ, ਕਿਉਂਕਿ ਜਦੋਂ ਸੰਗਤ ਬੈਠ ਜਾਂਦੀ ਨਾ, ਤੇ ਫਿਰ ਆਨੰਦ ਵੱਧ ਜਾਂਦਾ, ਰਸ ਬਣ ਜਾਂਦਾ ਹੈ। ਬੜੇ ਆਪ ਜੀ ਨੇ ਧਿਆਨ ਦੇ ਨਾਲ, ਬਹੁਤ ਹੀ ਇਕਾਗਰਤਾ ਦੇ ਨਾਲ ਹਾਜ਼ਰੀ ਭਰੀ ਹੈ। ਆਪ ਸੰਗਤਾਂ ਦੀਆਂ ਹਾਜ਼ਰੀਆਂ ਸੱਚੇ ਪਾਤਸ਼ਾਹ ਦਰ ਤੇ ਪ੍ਰਵਾਨ ਕਰਨ, ਸਭ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਸਿਦਕ ਭਰੋਸਾ ਨਾਮ ਦਾਨ।